ਬਲਾਕ ਬੰਮਣਾ ਦੇ ਪਿੰਡ ਰੇਤਗੜ੍ਹ ਦੇ ਸੇਵਾਦਾਰ ਵੱਲੋਂ ਇਨਸਾਨੀਅਤ ਦੀ ਸੇਵਾ ਵਿੱਚ ਅੱਜ ਇੱਕ ਮੀਲ ਪੱਥਰ ਕਾਇਮ ਕਰ ਦਿੱਤਾ ਹੈ। ਆਪਣੀ ਸਵਾਸਾ ਰੂਪੀ ਪੂੰਜੀ ਪੂਰੀ ਕਰਦਿਆਂ ਹੋਇਆਂ ਮਾਲਕ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਪ੍ਰੇਮੀ ਹਰਨੇਕ ਸਿੰਘ ਇੰਸਾ ਪਿੰਡ ਰੇਤਗੜ੍ਹ ਬਲਾਕ ਬੰਮਣਾ ਦੇ ਪਹਿਲੇ ਸ਼ਰੀਰਦਾਨੀ ਹੋਣ ਦਾ ਮਾਣ ਹਾਸਲ ਕਰ ਗਏ ਹਨ। ਜਾਣਕਾਰੀ ਮੁਤਾਬਿਕ ਪ੍ਰੇਮੀ ਹਰਨੇਕ ਸਿੰਘ ਇੰਸਾ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਸਰੀਰਦਾਨ ਕਰਨ ਦਾ ਉਹਨਾਂ ਨੇ ਲਿਖਤੀ ਪ੍ਰਣ ਕੀਤਾ ਹੋਇਆ ਸੀ। ਉਹਨਾਂ ਦੇ ਸੁਪੁੱਤਰ ਜਗਸੀਰ ਸਿੰਘ ਇੰਸਾ ਅਤੇ ਜਗਦੀਪ ਸਿੰਘ ਇੰਸਾ ਨੇ ਆਪਣੇ ਪਿਤਾ ਜੀ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ 85 ਮੈਂਬਰ ਨਰੇਸ਼ ਇੰਸਾ, ਬਲਾਕ ਬੰਮਣਾ ਦੇ ਪ੍ਰੇਮੀ ਸੇਵਕ ਦੀਪਕ ਇੰਸਾ ਸਣੇ ਹੋਰ ਜ਼ਿੰਮੇਵਾਰ ਸ਼ਰਧਾਲੂਆਂ ਨੇ ਦੱਸਿਆ ਕਿ ਨਵੇਂ ਖੋਜਾਂ ਲਈ ਅਸੀਂ ਜਾਨਵਰਾਂ ਅਤੇ ਐਕਸਪੈਰੀਮੈਂਟ ਕਰਦੇ ਆ ਰਹੇ ਹਾਂ ਤਾਂ ਜੋ ਕਿ ਬਹੁਤ ਘੱਟ ਸਫਲ ਹੁੰਦੇ ਹਨ। ਜੇਕਰ ਇਨਸਾਨੀ ਸਰੀਰ ਮਿਲ ਜਾਣ ਤਾਂ ਉਸ ਉੱਤੇ ਐਕਸਪੈਰੀਮੈਂਟ ਕੀਤੇ ਜਾ ਸਕਦੇ ਹਨ। ਤਾਂ ਪੂਜਨੀ ਗੁਰੂ ਜੀ ਵੱਲੋਂ ਸਟੇਜ ਉੱਤੇ ਹੀ ਸਾਧ ਸੰਗਤ ਦੀ ਹਜ਼ੂਰੀ ਵਿੱਚ ਸਰੀਰ ਦਾਨ ਕਰਨ ਬਾਰੇ ਕਿਹਾ ਤਾਂ ਕੁਝ ਹੀ ਮਿੰਟਾਂ ਵਿੱਚ ਲੱਖਾਂ ਦੀ ਤਾਦਾਦ ਵਿੱਚ ਬੈਠੀ ਸਾਧ ਸੰਗਤ ਵੱਲੋਂ ਮਰਨ ਉਪਰੰਤ ਸਰੀਰ ਦਾਨ ਕਰਨ ਲਈ ਪ੍ਰਣ ਕੀਤਾ ਗਿਆ ਅਤੇ ਸਾਧ ਸੰਗਤ ਵੱਲੋਂ ਲਗਾਤਾਰ ਸਰੀਰ ਦਾਨ ਕੀਤੇ ਜਾ ਰਹੇ ਹਨ। ਉਹਨਾਂ ਨੇ ਆਖਿਆ ਕਿ ਪ੍ਰੇਮੀ ਹਰਨੇਕ ਸਿੰਘ ਇੰਸਾ ਵੱਲੋਂ ਸਰੀਰਦਾਨ ਕਰਨ ਦਾ ਲਿਖਤੀ ਪ੍ਰਣ ਪਹਿਲਾਂ ਹੀ ਕਰ ਰੱਖਿਆ ਸੀ, ਜਿਸ ਮਗਰੋਂ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਸ਼੍ਰੀ ਧਨਵੰਤੀ ਆਯੁਰਵੈਦਿਕ ਕਾਲਜ ਅਤੇ ਹਸਪਤਾਲ ਸੈਕਟਰ 26B Chandigarh ਵਿਖੇ ਉਹਨਾਂ ਦੀ ਮ੍ਰਿਤ ਦੇਹ ਦਾਨ ਕੀਤੀ ਗਈ ਹੈ।
ਬਾਈ ਹਰਨੇਕ ਸਿੰਘ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਜਾਵੇ ਤਾਂ ਬਹੁਤ ਵੱਡਾ ਕਰਮ ਹੈ। ਮਹਾਨ ਸ਼ਰੀਰਦਾਨੀ ਹਰਨੇਕ ਸਿੰਘ ਜੀ ਇੰਸਾ ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਹਰਨੇਕ ਸਿੰਘ ਜੀ ਇੰਸਾ।
ਹਾਂਜੀ।
ਹਰਨੇਕ ਸਿੰਘ ਜੀ ਇੰਸਾ ਸਰੀਰਦਾਨੀ, ਜੋ ਕਿ ਬੰਮਣਾ ਬਲਾਕ ਦੇ ਪਹਿਲੇ ਸਰੀਰਦਾਨੀ ਹੋਏ ਨੇ ਪਿੰਡ ਰੇਤਗੜ੍ਹ ਵੱਲੋਂ। ਅੱਜ 2 ਵਜੇ ਦੇ ਕਰੀਬ ਬਾਈ ਜੀ ਦਾ ਪ੍ਰੇਮੀ ਸੇਵਕ ਦਾ ਫੋਨ ਆਇਆ ਕਿ ਬਾਈ ਜੀ ਇਸ ਤਰ੍ਹਾਂ ਕਰਕੇ ਬਾਈ ਹਰਨੇਕ ਸਿੰਘ ਜੀ ਇੰਸਾ ਦਾ ਸਰੀਰ ਦਾਨ ਕਰਨਾ ਹੈ। ਤਾਂ ਉਹਨਾਂ ਨੇ ਸਰੀਰ ਤੋਂ ਦੱਸਿਆ ਵੀ ਬਾਈ ਜੀ ਹਰਨੇਕ ਸਿੰਘ ਜੀ ਇੰਸਾ ਨੇ ਫਾਰਮ ਭਰਿਆ ਹੋਇਆ ਸੀ ਸਰੀਰ ਦਾਨ ਦਾ, ਪਰ ਉਹਨਾਂ ਨੇ ਆਪਣੀ ਦੇਹ ਛੱਡਣ ਤੋਂ ਪਹਿਲਾਂ 1 ਘੰਟਾ ਪਹਿਲਾਂ ਹੀ ਦੱਸ ਦਿੱਤਾ ਸੀਗਾ ਵੀ ਮੇਰਾ ਸਰੀਰ ਦਾਨ ਕੀਤਾ ਜਾਵੇ। ਤਾਂ ਉਸੇ ਤਹਿਤ ਹੀ ਟੀਮ ਆਈ ਔਰ ਉਹਨਾਂ ਦਾ ਨਾਲ ਦੀ ਨਾਲ ਹੀ ਡੇਰੇ ਸੱਚੇ ਸੌਦਾ ਕੰਟੈਕਟ ਕੀਤਾ। ਉਹਨਾਂ ਨੂੰ ਚੰਡੀਗੜ੍ਹ ਹਸਪਤਾਲ ਦੇ ਵਿੱਚ ਮੈਡੀਕਲ ਖੋਜਾਂ ਦੇ ਲਈ ਰਵਾਨਾ ਕਰ ਦਿੱਤਾ ਗਿਆ ਹੈ ਔਰ ਸਤਿਗੁਰੂ ਜੀ ਦੇ ਪ੍ਰੇਰਨ ਜੋ ਵਚਨ ਸੀਗੇ ਉਹਨਾਂ ਦੇ ਉੱਪਰ ਪੂਰੇ ਫੁੱਲ ਚੜਾਏ ਨੇ। ਪਰਿਵਾਰ ਨੇ ਵੀ ਬਹੁਤ ਸਹਿਯੋਗ ਕੀਤਾ ਹੈ।
ਅੱਜ ਬਲਾਕ ਬੰਮਣਾ ਦੇ ਪਿੰਡ ਰੇਤਗੜ੍ਹ ਵਿਖੇ ਸ਼੍ਰੀ ਹਰਨੇਕ ਸਿੰਘ ਇੰਸਾਂ ਜੀ ਨੇ ਸਰੀਰ ਦਾਨ ਕੀਤਾ ਹੈ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਡੇਰਾ ਸੱਚਾ ਸੌਦਾ ਦਾ ਪੂਰੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ। ਸੋ ਯੋਗਦਾਨ ਵੀ ਹੈ, ਕਿਉਂਕਿ ਕਾਫੀ ਜਦੋਂ ਡਾਕਟਰ ਇਕੱਠੇ ਹੋ ਕੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਕੋਲ ਗਏ ਕਿ ਸਾਨੂੰ ਇਹ ਦਿੱਕਤ ਆਉਂਦੀ ਹੈ ਮੈਡੀਕਲ ਖੋਜਾਂ 'ਚ ਬੱਚਿਆਂ ਨੂੰ ਜਾਂ ਸਟੂਡੈਂਟਸ ਨੂੰ ਸਿੱਖਣ ਲਈ ਜਾਨਵਰਾਂ ਦੇ ਉੱਤੇ, ਜਾਨਵਰਾਂ ਦੀ ਬਾਡੀ ਦੇ ਉੱਤੇ ਸਾਰੇ ਸਿੱਖਣ ਕਰਨੇ ਪੈਂਦੇ ਨੇ। ਫਿਰ ਡੇਰਾ ਸੱਚਾ ਸੌਦਾ ਤੋਂ ਸੰਤ ਜੀ ਨੇ ਇਹ ਇੱਕ ਹੁਕਮ ਫਰਮਾਇਆ ਕਿ ਆਪਾਂ ਹੁਣ ਸਰੀਰ ਦਾਨ ਕਰਿਆ ਕਰਾਂਗੇ। ਸੋ ਉੱਥੇ ਉਹਨਾਂ ਦੇ ਕਹਿਣ ਤੇ ਲੱਖਾਂ ਹੀ ਪ੍ਰੇਮੀਆਂ ਨੇ, ਲੱਖਾਂ ਹੀ ਲੋਕਾਂ ਨੇ ਫਾਰਮ ਵੀ ਭਰੇ ਤੇ ਉਸੇ ਕੜੀ ਤੜੀ ਅੱਜ ਕੜੀ ਦੇ ਤਹਿਤ ਇੱਥੇ ਬਾਈ ਹਰਨੇਕ ਸਿੰਘ ਇੰਸਾਂ ਜੀ ਨੇ ਇਹ ਉਹਨਾਂ ਦੇ ਪਰਿਵਾਰ ਵੱਲੋਂ ਸਰੀਰ ਡੋਨੇਟ ਕੀਤਾ ਗਿਆ। ਸੋ ਇਹ ਜਿਹੜਾ ਸਰੀਰ ਜਾ ਰਿਹਾ ਉਹ ਆਪਣਾ ਸ਼੍ਰੀ ਧਨਵੰਤਰੀ ਆਯੁਰਵੈਦਿਕ ਮੈਡੀਕਲ ਕਾਲਜ ਚੰਡੀਗੜ੍ਹ ਵਿਖੇ ਸੋ ਇਹਨਾਂ ਨੇ ਡੋਨੇਟ ਕੀਤਾ। ਸੋ ਅਸੀਂ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਸ ਮਾਲਕ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਰਸਤਾ ਬਖਸ਼ਿਆ ਜੀ। ਹਰਨੇਕ ਸਿੰਘ ਇੰਸਾਂ ਜੀ ਨੇ ਅਸਲ 'ਚ ਇਹਨਾਂ ਦੇ ਪਰਿਵਾਰ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਕੋਈ ਆਪਣਾ ਅੰਤਿਮ ਸਮੇਂ ਦਾ ਗਿਆਨ ਹੋਇਆ ਕਿ ਅਸੀਂ ਹੁਣ ਜਾਣਾ ਹੈ, ਤਾਂ ਉਹਨਾਂ ਨੇ ਅੱਧਾ ਪੌਣਾ ਘੰਟਾ ਪਹਿਲਾਂ ਹੀ ਦੱਸਤਾ ਸੀ ਕਿ ਮੇਰੀ ਜਿਹੜੀ ਬਾਡੀ ਹੈ ਉਹ ਡੋਨੇਟ ਹੀ ਕਰਨੀ ਹੈ। ਸੋ ਮੈਂ ਹੁਣ ਇਹ ਜਿਹੜਾ ਮੇਰਾ ਸਮਾਂ ਹੈ ਉਹ ਪੂਰਾ ਹੋ ਗਿਆ। ਸੋ ਪਰਿਵਾਰ ਨੇ ਉਹਨਾਂ ਦੀ ਇਹੀ ਅੰਤਿਮ ਇੱਛਾ ਪੂਰੀ ਕਰਦੇ ਹੋਏ ਉਹਨਾਂ ਨੇ ਸਾਨੂੰ ਜਾਂ 85 ਮੈਂਬਰਾਂ ਨੂੰ ਇਨਫੋਰਮ ਕਰਕੇ ਫਿਰ ਟੀਮ ਬੁਲਾਈ ਤੇ ਉਸੇ ਦੇ ਤਹਿਤ ਹੀ ਅੱਜ ਉਹਨਾਂ ਦਾ ਸਰੀਰ ਦਾਨ ਕੀਤਾ ਗਿਆ।
ਅੱਜ ਹਰਨੇਕ ਸਿੰਘ ਇੰਸਾ ਨੇ ਆਪਣਾ ਸਰੀਰ ਦਾਨ ਕੀਤਾ ਹੈ। ਉਸ ਤੋਂ ਪਹਿਲੇ ਅੱਖਾਂ ਦਾਨ ਕੀਤੀਆਂ ਹਨ। ਇਹ ਸਭ ਕੁਝ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾਂ ਸਦਕਾ ਹੀ ਹੋ ਰਿਹਾ ਹੈ, ਜੋ ਕਿ ਲੱਖਾਂ ਹੀ ਲੋਕ ਸਰੀਰ ਦਾਨ ਕਰ ਰਹੇ ਹਨ ਮੈਡੀਕਲ ਖੋਜਾਂ ਲਈ। ਅੱਜ ਇਹ ਸਰੀਰ ਚੰਡੀਗੜ੍ਹ ਦੇ ਧਨੰਤਰੀ ਹਸਪੀਟਲ, ਧਨੰਤਰੀ ਮੈਡੀਕਲ ਕਾਲਜ ਵਿੱਚ ਭੇਜਿਆ ਜਾ ਰਿਹਾ ਹੈ। ਇਹ ਜੋ ਵੀ ਮਲਕੀ ਕੰਮ ਕੀਤਾ ਜਾ ਰਿਹਾ ਹੈ, ਲੋਕਾਂ ਦੀ ਸੇਵਾ ਸਦਕਾ ਕੀਤਾ ਜਾ ਰਿਹਾ ਹੈ।